ਦੇਖੋ ਸੁਜਾਨਪੁਰ ਨਗਰ ਕੌਂਸਲ ਦੇ ਹਾਲਾਤ, ਕਿਵੇਂ ਲੋਕ ਗੰਦੇ ਪਾਣੀ ਚੋਂ ਨਿਕਲਣ ਲਈ ਹੋ ਰਹੇ ਮਜਬੂਰ, ਨਗਰ ਕੌਂਸਲ ਦੀ ਸਫਾਈ ਵਿਵਸਥਾ ਹੋਈ ਠੱਪ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਸਥਾਨੀ ਲੋਕਾਂ ਨੇ ਦੱਸਿਆ ਕਿ ਕਾਫੀ ਦਿਨਾਂ ਦੀ ਸਮੱਸਿਆ ਆ ਰਹੀ ਹੈ ਕਿ ਨਾਲਾ ਬਲੋਕ ਹੈ, ਪਰ ਇਸ ਪਾਸੇ ਕਿਸੇ ਦਾ ਧਿਆਨ ਨਹੀਂ ਹੈ। ਛੋਟੇ-ਛੋਟੇ ਬੱਚਿਆਂ ਨੂੰ ਵੀ ਗੰਦੇ ਪਾਣੀ ਵਿੱਚੋਂ ਲੰਘ ਕੇ ਸਕੂਲ ਜਾਣਾ ਪੈਂਦਾ ਹੈ। ਨਗਰ ਕੌਂਸਲ ਵੱਲੋਂ ਦਾਅਵੇ ਅਤੇ ਵਾਅਦੇ ਬੜੇ ਸੋਹਣੇ ਢੰਗ ਨਾਲ ਪੇਪਰਾਂ ਦੇ ਵਿੱਚ ਕਢਾਏ ਜਾਂਦੇ ਹਨ ਕਿ ਸਾਡੀ ਸਫਾਈ ਵਿਵਸਥਾ ਬਹੁਤ ਹੀ ਸੁਚੱਜੇ ਢੰਗ ਨਾਲ ਚੱਲਦੀ ਪਈ ਹੈ। ਗਰਾਊਂਡ ਲੈਵਲ ਤੇ ਗੱਲ ਕੀਤੀ ਜਾਵੇ ਤਾਂ ਜਦੋਂ ਅਸੀਂ ਚੈੱਕ ਕੀਤਾ ਤਾਂ ਹਾਲਾਤ ਐਵੇਂ ਦੇ ਹੋ ਗਏ ਸੀ ਜਿਵੇਂ ਇੱਥੇ ਹੜ੍ਹ ਆਇਆ ਹੁੰਦਾ ਹੈ। ਤਸਵੀਰਾਂ ਖੁਦ ਹੀ ਬਿਆਨ ਕਰਦੀਆਂ ਨਜ਼ਰ ਆਉਂਦੀਆਂ ਪਈਆਂ ਹਨ ਕਿ ਕਿਵੇਂ ਦੇ ਹਾਲਾਤ ਹੋਣਗੇ, ਕਿਵੇਂ ਲੋਕ ਤਰਾਮਾਈ ਕਰਦੇ ਨਜ਼ਰ ਆਉਂਦੇ ਪਏ ਹਨ, ਕਿਉਂਕਿ ਸੁਜਾਨਪੁਰ ਦੀ ਸਬਜ਼ੀ ਮੰਡੀ ਦੇ ਵਿੱਚ ਹਜ਼ਾਰਾਂ ਲੋਕਾਂ ਦਾ ਸ਼ਾਮ ਨੂੰ ਆਉਣਾ ਜਾਣਾ ਹੁੰਦਾ ਹੈ, ਲੇਕਿਨ ਇੱਥੋਂ ਦੀ ਸਬਜ਼ੀ ਘੱਟ, ਬਿਮਾਰੀਆਂ ਲੋਕ ਜ਼ਿਆਦਾ ਲੈ ਕੇ ਘਰ ਨੂੰ ਜਾਂਦੇ ਨੇ, ਕਿਉਂਕਿ ਸਾਰੇ ਪਾਸੇ ਹੀ ਗੰਦਗੀ ਦੇ ਢੇਰ ਲੱਗੇ ਹੁੰਦੇ ਹਨ। ਅਤੇ ਨਾਲੇ ਦੀ ਗੱਲ ਕੀਤੀ ਜਾਵੇ ਤਾਂ ਨਾਲੇ ਦੇ ਵਿੱਚੋਂ ਵੀ ਕਾਫੀ ਜ਼ਿਆਦਾ ਬਦਬੂ ਆਉਂਦੀ ਹੈ, ਜਿਸ ਦੇ ਕਰਕੇ ਲੋਕ ਸਬਜ਼ੀਆਂ ਦੇ ਨਾਲ ਬਿਮਾਰੀਆਂ ਵੀ ਘਰ ਲੈ ਕੇ ਜਾਂਦੇ ਨੇ ਤੇ ਇੱਥੋਂ ਪਤਾ ਚੱਲਦਾ ਹੈ ਕਿ ਨਗਰ ਕੌਂਸਲ ਕਿੰਨਾ ਕੁ ਲੋਕਾਂ ਦਾ ਧਿਆਨ ਰੱਖਦੀ ਨਹਿਰਾਂ ਦੀ ਵੀ ਹੈ। ਬਸ ਵਾਹ ਵਾਹ ਲੁੱਟਣ ਤੋਂ ਬਾਅਦ ਨਹੀਂ ਆਂਦੀ। ਜਦ ਇਸ ਸਬੰਧੀ ਨਗਰ ਕੌਂਸਲ ਦੇ ਸੁਪਰਡੈਂਟ ਬਲਵਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨੇ ਕਿਹਾ ਕਿ ਇਹ ਲੋਕ ਜਿਹੜੇ ਨੇ ਲਫਾਫੇ ਬੋਰੇ ਸੁੱਟ ਦਿੰਦੇ ਨੇ, ਜਿਹਦੇ ਕਰਕੇ ਡੱਕਾ ਲੱਗਦਾ ਹੈ, ਲੇਕਿਨ ਪ੍ਰਤੀਚਿੰਨ੍ਹ ਇੱਥੇ ਵੀ ਲੱਗਦਾ ਹੈ ਕਿ ਲੋਕ ਸੁੱਟਦੇ ਹਨ ਤਾਂ ਨਗਰ ਕੌਂਸਲ ਨੇ ਜੰਗਲੇ ਕਿਉਂ ਨਹੀਂ ਲਗਾਏ, ਉਹਨੂੰ ਚੁੱਕ ਕੇ ਸਫਾਈ ਕਿਉਂ ਨਹੀਂ ਕਰਵਾਈ ਜਾਂਦੀ, ਕਿਉਂਕਿ ਉਹ ਜੰਗਲਿਆਂ ਦੇ ਹਾਲਾਤ ਵੀ ਖਸਤਾ ਹੋ ਚੁੱਕੇ ਨੇ। ਜੇ ਇੱਕ ਵਾਰੀ ਚੁੱਕ ਲੈਣ ਤੇ ਦੂਜੀ ਵਾਰੀ ਜੰਗਲੇ ਰੱਖਣ ਨਾਲ ਹੀ ਬੰਦਾ ਵੀ ਨਾਲੇ ਦੇ ਵਿੱਚ ਪੈ ਜਾਵੇ। ਉਹ ਔਖਾ ਸੌਖਾ ਟਾਈਮ ਟਪਾਈ ਜਾ ਰਹੇ ਹਨ। ਜਾਣਕਾਰੀ ਸਾਡੇ ਨਾਲ ਸਾਂਝੀ ਕਰਕੇ ਸਾਨੂੰ ਵੀ ਆਪਣਾ ਗੋਲ ਮੋਲ ਸਪਸ਼ਟੀਕਰਨ ਦੇ ਦਿੰਦੇ ਨੇ। ਦੇਖੋ ਪੂਰੀ ਖਬਰ, ਕੀ ਕਹਿਣਾ ਲੋਕਾਂ ਦਾ ਅਤੇ ਆਪਣੇ ਆਪਣੇ ਵਿਚਾਰ ਅਤੇ ਸੁਝਾਅ ਦਿਓ, ਕੀ ਕਹਿਣਾ ਨਗਰ ਕੌਂਸਲ ਦੇ ਬਾਰੇ।
ਸਕੂਲ ਵੀ ਲੱਗਦਾ, ਲੋਕਾਂ ਦਾ ਆਉਣਾ ਜਾਣਾ ਵੀ ਹੁੰਦਾ ਹੈ ਕਿ ਸਵੇਰ ਦੀ ਗੱਲ ਕੀਤੀ ਹੈ, ਕਿਵੇਂ ਦੇ ਹਾਲਾਤ ਹੈ?
ਸਰ, ਗੱਲ ਇਦਾਂ ਹੈ ਭਈ ਜਿਹੜੇ ਸੁਜਾਨਪੁਰ ਦੇ ਹਾਲਾਤ ਨੇ, ਇਹ ਬੜਾ ਹੀ ਦਇਨੀय ਹੈ, ਕਿਉਂਕਿ ਕੁਛ ਸਾਡੇ ਲੋਕਾਂ ਦਾ ਵੀ ਕਸੂਰ ਹੈ। ਅਸੀਂ ਲਿਫਾਫੇ ਭਰ ਭਰ ਕੇ ਗੰਦਗੀ ਦੇ ਨਾਲੇ ਸੁੱਟ ਦਿੰਦੇ ਆ। ਉਹ ਨਾਲੇ ਜਿਹੜੇ ਨੇ ਉਹ ਓਵਰਫਲੋ ਹੋ ਜਾਂਦੇ ਆ। ਜਦੋਂ ਨਾਲਾ ਓਵਰਫਲੋ ਹੋ ਜਾਂਦਾ ਹੈ ਤੇ ਉਹ ਪਾਣੀ ਜਿਹੜਾ ਸੜਕ ਤੇ ਆ ਜਾਂਦਾ ਹੈ। ਇਹ ਪ੍ਰਸ਼ਾਸਨ ਨੂੰ ਥੋੜੀ ਸਖਤੀ ਚਾਹੀਦੀ ਹੈ ਤੇ ਸਾਡੇ ਲੋਕਾਂ ਨੂੰ ਥੋੜਾ ਚਾਹੀਦਾ ਹੈ ਵੀ ਜਿਹੜੇ ਨਾਲੇ ਦੇ ਜਿਹੜੇ ਕੂੜੇ ਨੇ ਘਰ ਦੇ, ਉਹਨਾਂ ਨੂੰ ਨਾਲੇ ਦੇ ਬਾਹਰ ਰੱਖਿਆ ਜਾਏ ਜਾਂ ਜਿੱਥੇ ਡਰਮ ਲੱਗੇ ਉੱਥੇ ਲਗਾਇਆ ਜਾਏ, ਤਾਂ ਕਿ ਜਿਹੜੇ ਸੁਜਾਨਪੁਰ ਦੇ ਬੱਚੇ ਜਿਹੜੇ ਆਉਂਦੇ ਨੇ, ਸਕੂਲਾਂ 'ਚ ਜਾਂਦੇ ਨੇ, ਜਿਹੜੇ ਕੋਈ ਲੋਕੀ ਕੰਮ ਕਾਜ ਤੇ ਜਾਂਦੇ ਨੇ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਏ। ਕਿਉਂਕਿ ਜਿਹੜੀ ਘਾਹ ਮੰਡੀ ਦੀ ਗੱਲ ਅਸੀਂ ਕਰੀਏ, ਉੱਥੇ ਇੱਕ ਪੁਲੀ ਬੜੀ ਗਲਤ ਬਣੀ ਦੀ ਹੈ ਔਰ ਤੇ ਗਲਤ ਢੰਗ ਨਾਲ ਬਣੀ ਦੀ ਹੈ। ਉੱਥੇ ਰੋਜ਼ ਕੋਈ ਨਾ ਕੋਈ, ਕੋਈ ਨਾ ਕੋਈ ਬੱਚਾ ਡਿੱਗਦਾ ਹੈ, ਕੋਈ ਸਕੂਟਰ ਵਾਲਾ ਡਿੱਗਦਾ ਹੈ। ਇਸ ਕਰਕੇ ਜਿਹੜੀ ਨਾਲਿਆਂ ਦੀ ਪੋਜੀਸ਼ਨ ਹੈ, ਕਿਉਂਕਿ ਨਾਲੇ ਜਿਹੜੇ ਨੇ ਬਰਸਾਤਾਂ ਦੇ ਬਾਅਦ ਬੜੇ ਓਵਰਫਲੋ ਹੋ ਜਾਂਦੇ ਆ, ਤੇ ਪ੍ਰਸ਼ਾਸਨ ਨੂੰ ਇਹ ਸਾਡੀ ਅੱਗੇ ਬੇਨਤੀ ਹੈ ਵੀ ਇਹ ਨਾਲੇ ਜਿਹੜੇ ਨੇ ਇਹਨਾਂ ਨੂੰ ਟਾਈਮ ਟੂ ਟਾਈਮ ਜਿਹੜੇ ਇਹਦੀ ਸਫਾਈ ਕੀਤੀ ਜਾਏ, ਤਾਂ ਕਿ ਜਿਹੜਾ ਇਹ ਓਵਰਫਲੋ ਨਾਲੇ ਹੁੰਦੇ ਨੇ, ਇਹ ਓਵਰਫਲੋ ਨਾਲੇ ਨਾ ਹੋਣ ਤੇ ਜਿਹੜੇ ਬੱਚੇ ਸਕੂਲਾਂ ਵਾਸਤੇ ਜਾਂਦੇ ਆ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਹੋਏ, ਤੇ ਕੋਈ ਬੱਚਾ ਤੇ ਕੋਈ ਡਿੱਗੇ ਨਾ, ਕੋਈ ਸਕੂਟਰੀ ਸਲਿੱਪ ਨਾ ਕਰੇ। ਇਸ ਕਰਕੇ ਪ੍ਰਸ਼ਾਸਨ ਅੱਗੇ ਬੇਨਤੀ ਹੈ ਵੀ ਜਿਹੜੇ ਨਾਲੇ ਨੇ ਜਿੱਥੇ, ਕਿਉਂਕਿ ਸਫਾਈ ਦੀ ਵਿਵਸਥਾ ਹੁਣ ਮੌਸਮ ਬੜਾ ਗੰਦਾ ਚੱਲ ਪਿਆ, ਕਿਉਂਕਿ ਬਰਸਾਤਾਂ ਦੇ ਬਾਅਦ ਜਿਹੜੀਆਂ ਬਿਮਾਰੀਆਂ ਬਹੁਤ ਚੱਲਦੀਆਂ ਨੇ। ਇਹ ਡੇਂਗੂ ਚੱਲਦਾ ਹੈ, ਉਹਦੇ ਬਾਅਦ ਮਲੇਰੀਆ ਚੱਲਦਾ ਹੈ। ਇਹ ਵੱਧ ਤੋਂ ਵੱਧ ਜਿਹੜੀਆਂ ਆਪਣੇ ਨਾਲਿਆਂ ਦੀਆਂ ਸਫਾਈਆਂ ਕਰਾਈ ਜਾਣ, ਫੌਗ ਮਸ਼ੀਨ ਜਿਹੜੀ ਆ ਉਹਨੂੰ ਮਤਲਬ ਕਿ ਆਪਣੇ ਕੀ ਨਾਂ ਤਿਆਰ ਰੱਖਿਆ ਜਾਏ, ਉਹ ਫੌਗ ਕਰਵਾਈ ਜਾਏ। ਮਲੇਰੀਆ ਜਿਹੜੇ ਦਵਾਈਆਂ ਜਾਂ ਛਿੜਕੇ ਕਰਦੇ ਆ, ਪਰ ਉਹਨੂੰ ਹਾਈ ਲੈਵਲ ਤੇ ਉਹਨਾਂ ਦਾ ਕੰਮ ਕੀਤਾ ਜਾਏ ਤਾਂ ਕਿ ਸ਼ਹਿਰ ਦੇ ਵਿੱਚ ਕੋਈ ਇਹੋ ਜਿਹੀ ਬਿਮਾਰੀ ਨਾ ਫੈਲੇ ਤੇ ਜਿਹੜੀ ਗੰਦਗੀ ਹੈ ਉਸ ਤੋਂ ਲੋਕੀ ਬਚ ਸਕਣ।
ਸਰ, ਜਿਵੇਂ ਤੁਸੀਂ ਦੇਖਦੇ ਹੋ ਕਿ ਸ਼ਾਮੀ ਹਜ਼ਾਰਾਂ ਲੋਕਾਂ ਦਾ ਆਉਣਾ ਜਾਣਾ, ਮੇਨ ਸਬਜ਼ੀ ਮੰਡੀ ਹੈ, ਲੇਕਿਨ ਲੱਗਦਾ ਨਹੀਂ ਕਿ ਸਬਜ਼ੀ ਨਾਲ ਲੋਕੀ ਬਿਮਾਰੀਆਂ ਵੀ ਘਰ ਲੈ ਕੇ ਜਾਂਦੇ ਹੋਣੇ ਆ?
ਕਿਉਂਕਿ ਇਹ ਤਾਂ ਫਿਰ ਹੈ ਹੀ ਹੈ ਨਾ। ਦੇਖੋ, ਇੱਕ ਗੱਲ ਸਮਝੋ, ਜਿੱਥੇ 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 ਵੀ ਮਤਲਬ ਕਿ ਜ਼ਿਆਦਾ ਭੀੜ ਹੁੰਦੀ ਹੈ, ਉਹ ਜਿੱਥੇ ਜਿੱਥੇ ਜ਼ਿਆਦਾ ਭੀੜ ਹੁੰਦੀ ਹੈ, ਉਹਦੇ ਭੀੜ ਦੇ ਬਾਅਦ ਉਹ ਸਬਜ਼ੀ ਮੰਡੀ ਦਾ ਗੰਦ ਵੀ ਹੁੰਦਾ ਹੈ ਔਰ ਨਾਲਿਆਂ ਦਾ ਵੀ ਗੰਦ ਹੁੰਦਾ ਹੈ, ਆਟੋਮੈਟਿਕਲੀ ਹੈ। ਕਿਉਂਕਿ ਇਹ ਮੌਸਮ ਜਿਹੜਾ ਹੈ, ਦੇਖੋ ਨਾ, ਇਸ ਲਈ ਇਹਦੇ ਕਿੰਨੀ ਗਰਮੀ ਹੋ ਰਹੀ ਹੈ। ਇਹ ਗਰਮੀ, ਜਿੰਨੀ ਜ਼ਿਆਦਾ ਗਰਮੀ ਪੈ ਰਹੀ ਹੈ, ਉਨੀ ਜ਼ਿਆਦਾ ਬਿਮਾਰੀਆਂ ਵਧਣੀਆਂ ਨੇ। ਇਸ ਕਰਕੇ ਇਹ ਪ੍ਰਸ਼ਾਸਨ ਅੱਗੇ ਬੇਨਤੀ ਹੈ ਸਾਡੀ ਹੱਥ ਬੰਨ੍ਹ ਕੇ, ਤੇ ਪ੍ਰਸ਼ਾਸਨ ਬਹੁਤ ਵਧੀਆ ਕੰਮ ਕਰ ਰਿਹਾ ਹੈ। ਮਤਲਬ ਕਿ ਉਹਨਾਂ ਨੇ ਆਪਣੇ ਜਿਹੜੇ ਬੰਦੇ ਭੇਜੇ ਦੇ ਨੇ, ਮਤਲਬ ਕਿ ਦਵਾਈਆਂ ਛਿੜਕਣ ਵਾਲੇ ਭੇਜੇ ਨੇ, ਤੇ ਫੌਗ ਵੀ ਸਪਰੇਅ ਕਰਨ ਤਾਂ ਕਿ ਲੋਕਾਂ ਨੂੰ ਜਿਹੜਾ ਰਿਲੀਫ ਮਿਲ ਸਕੇ। ਕੋਈ ਵੀ ਲੋਕੀ, ਕਿਉਂਕਿ ਅੱਜ ਕੱਲ੍ਹ ਪੋਜੀਸ਼ਨ ਬੜੀ ਮਾੜੀ ਹੋ ਚੁੱਕੀ ਹੈ। ਕੋਈ ਇੱਕ ਬੰਦਾ ਬਿਮਾਰ ਹੋ ਜਾਂਦਾ ਹੈ ਤਾਂ ਉਹਨੂੰ 10, 20, 50 ਹਜ਼ਾਰ ਰੁਪਏ ਤੋਂ ਘੱਟ ਖਲਾਸੀ ਨਹੀਂ ਹੁੰਦੀ, ਕਿਉਂਕਿ ਪ੍ਰਸ਼ਾਸਨ ਵੱਲੋਂ ਜਿਹੜਾ ਹਸਪੀਟਲ ਹੈ ਉੱਥੋਂ ਕੋਈ ਨਹੀਂ ਇੰਨੀ ਵਧੀਆ ਸੇਵਾ ਨਹੀਂ ਮਿਲ ਰਹੀਆਂ, ਕਿਉਂਕਿ ਸਾਰੇ ਲੋਕੀ ਪ੍ਰਾਈਵੇਟ ਹੀ ਜਾਂਦੇ ਨੇ, ਕਿਉਂਕਿ ਹਿੰਦੁਸਤਾਨ ਹੀ ਹੈ ਜਿੱਥੇ ਪ੍ਰਾਈਵੇਟ ਜਿਹੜੇ ਆਪਣੇ ਸਕੂਲ ਜ਼ਿਆਦਾ ਹੈ, ਪ੍ਰਾਈਵੇਟ ਹਸਪੀਟਲ ਜ਼ਿਆਦਾ ਹੈ, ਸਰਕਾਰੀ ਹਸਪੀਟਲ ਬਹੁਤ ਘੱਟ ਨੇ। ਇਸ ਕਰਕੇ ਸਰਕਾਰ ਨੂੰ ਚਾਹੀਦਾ ਹੈ ਵੱਧ ਤੋਂ ਵੱਧ ਸਰਕਾਰੀ ਸਕੂਲ ਤੇ ਵੱਧ ਤੋਂ ਵੱਧ ਸਰਕਾਰੀ ਹਸਪੀਟਲ ਬਣਾਉਣ, ਤਾਂ ਕਿ ਜਿਹੜੇ ਪ੍ਰਾਈਵੇਟ ਹਸਪੀਟਲ ਵਾਲੇ ਆ ਉਹਨਾਂ ਨੂੰ ਨਕੇਲ ਕੱਸੀ ਜਾ ਸਕੇ।
ਦੇਖਣ ਨੂੰ ਮਿਲਦਾ ਸਕੂਲੀ ਬੱਚੇ ਕਿਤੇ ਸਵੇਰੇ ਸਕੂਲੇ ਆਉਂਦੇ ਆ, ਕਿੱਦਾਂ ਪ੍ਰਭਾਵ ਪੈਂਦਾ ਹੋਏਗਾ ਉਹਨਾਂ ਦੇ, ਕਿਤੇ ਇਹਨਾਂ ਦੇ ਹਾਲਾਤ ਦੇਖਦੇ ਹੋਣਗੇ?
ਦੇਖੋ, ਉਹਨਾਂ ਨੇ ਇਹੋ ਕਹਿਣਾ ਵੀ ਪ੍ਰਸ਼ਾਸਨ ਕੀ ਹੈ, ਮਤਲਬ ਅਸੀਂ ਸਵੇਰੇ ਨਹਾ ਧੋ ਕੇ ਬੱਚੇ ਆਪਣੇ ਤਿਆਰ ਹੋ ਕੇ ਯੂਨੀਫਾਰਮ ਪਾ ਕੇ ਵਧੀਆ ਕਰਕੇ ਨਿਕਲਦੇ ਨੇ, ਤੇ ਬਾਅਦ ਚ ਉਹਨਾਂ ਨੂੰ ਜਿਹੜੇ ਗੰਦੇ ਪਾਣੀ ਚੋਂ ਨਿਕਲਣਾ ਪੈਂਦਾ ਹੈ। ਕੋਈ ਕੋਈ ਬੱਚੇ ਵਿਚਾਰੇ ਹੁੰਦੇ ਨੇ ਜਿਨ੍ਹਾਂ ਨੇ ਕਈ ਕੈਂਚੀ ਚੱਪਲੀ ਪਾਈ ਦੀ ਹੁੰਦੀ ਹੈ, ਉਹਨਾਂ ਵਾਸਤੇ ਵੀ ਪ੍ਰੋਬਲਮ ਹੁੰਦੀ ਹੈ। ਇਸ ਕਰਕੇ ਜੋ ਵੀ ਆ ਪਾ ਲਾ ਕੇ ਜਿਹੜੀ ਹੈ ਹਰ ਬੰਦੇ ਨੂੰ, ਪ੍ਰਸ਼ਾਸਨ ਨੂੰ, ਹਰ ਬੰਦੇ ਨੂੰ ਜਿਹੜੀ ਇਹ ਪ੍ਰੋਬਲਮ ਹੈ, ਕਿਉਂਕਿ ਨਾਲੇ ਦੇ ਪਾਣੀ ਵਿੱਚ ਗੰਦ ਹੀ ਹੁੰਦਾ ਸਾਰਾ, ਲੋਕਾਂ ਦੇ ਘਰਾਂ ਦਾ ਗੰਦ ਹੁੰਦਾ ਸਾਰਾ ਤੇ ਇਸ ਕਰਕੇ ਪ੍ਰਸ਼ਾਸਨ ਨੂੰ ਚਾਹੀਦਾ ਹੀ ਹੈ ਵੀ ਜਦੋਂ ਵੀ ਜੇ ਸਕੂਲੇ ਕੋਈ ਇਹ ਬੰਦੇ ਡਿਊਟੀ ਲਾ ਜਾਣ, ਜਿੱਥੇ ਵੀ ਨੱਕਾ ਲੱਗਦਾ, ਜਿੱਥੇ ਡੱਕਾ ਲੱਗਦਾ ਹੈ, ਉਹਨੂੰ ਕੱਢਿਆ ਜਾਏ ਤਾਂ ਕਿ ਜਿਹੜਾ ਸਾਫ਼ ਸੁਥਰਾ ਵਾਤਾਵਰਨ ਲੋਕਾਂ ਨੂੰ ਦਿੱਤਾ ਜਾਏ ਤੇ ਲੋਕੀ ਯਾਦ ਕਰਨ।
ਸਰ, ਪਿਛਲੇ ਲੰਬੇ ਸਮੇਂ ਤੋਂ ਦੇਖਣ ਨੂੰ ਮਿਲਦਾ ਕਿ ਸਬਜ਼ੀ ਮੰਡੀ ਦੇ ਵਿੱਚ ਕਿਹੜਾ ਕਾਫੀ ਜ਼ਿਆਦਾ ਪਾਣੀ ਇਕੱਠਾ ਹੋ ਜਾਂਦਾ, ਕਿਹਦੇ ਕਰਕੇ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ। ਕੀ ਕਹਿਣਾ ਚਾਹੋਗੇ?
ਹਾਂਜੀ, ਅੱਜ ਅਸੀਂ ਵੀ ਆਏ ਹਾਂ। ਵਾਕਿਆ ਹੀ ਇੱਥੇ ਬਹੁਤ ਜ਼ਿਆਦਾ ਗੰਦ ਆ, ਕਿਉਂਕਿ ਇਹ ਸਬਜ਼ੀ ਵਾਲੇ ਵੀ ਜਿੰਨੀਆਂ ਪੁਰਾਣੀਆਂ ਸਬਜ਼ੀਆਂ ਜਿਹੜੀਆਂ ਪਈਆਂ ਉਹ ਸੁੱਟ ਦਿੰਦੇ ਆ, ਘਰਾਂ ਵਾਲੇ ਬੋਤਲਾਂ ਸੁੱਟ ਦਿੰਦੇ ਆ, ਉਹਦੇ ਕਰਕੇ ਸਾਰਾ ਡੱਕਾ ਲੱਗਦਾ। ਤਾਂਹੀਓ ਅੱਜ ਬੰਦੇ ਲਾ ਕੇ ਤੇ ਹੁਣ ਕਢਾ ਰਹੇ ਆ, ਉਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਕਰਾਵਾਂਗੇ। ਤੇ ਅਸੀਂ ਸਬਜ਼ੀ ਵਾਲਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਉਹ ਆਪਦੀ ਪਈਆਂ ਸਬਜ਼ੀਆਂ ਜਿਹੜੀਆਂ ਇਹਦੇ ਵਿੱਚ ਨਾ ਸੁੱਟਣ, ਸਾਡੀ ਟਰਾਲੀ 'ਚ ਪਾਇਆ ਕਰਨ।
ਸਰ, ਦੇਖਣ ਨੂੰ ਮਿਲਦੇ ਲਿਫਾਫੇ ਬੰਦ ਕੀਤੇ ਗਏ ਆ, ਤਾਂ ਵੀ ਦੇਖਣ ਨੂੰ ਮਿਲੇਗਾ ਤੇ ਕਾਫੀ ਜ਼ਿਆਦਾ ਲਿਫਾਫੇ, ਚਲਾਨ ਕਿਉਂ ਨਹੀਂ ਕੀਤੇ ਜਾਂਦੇ ਇਹਦੇ?
ਲਿਫਾਫਾ ਜਿਹੜਾ ਇਹ ਬਹੁਤ ਜ਼ਿਆਦਾ, ਅਸਲ 'ਚ ਜਿੰਨਾ ਚਿਰ ਲਿਫਾਫਾ ਪਿੱਛੋਂ ਬੰਨਣਾ ਬੰਦ ਨਹੀਂ ਹੁੰਦਾ, ਓਨਾ ਚਿਰ ਨਹੀਂ। ਅਸੀਂ ਚਲਾਨ ਤੇ ਕਰਦੇ ਹਾਂ ਸਮੇਂ-ਸਮੇਂ ਤੇ, ਪਰ ਫਿਰ ਵੀ ਲੋਕ ਇੱਧਰੋਂ ਉੱਧਰੋਂ ਕਰਕੇ ਲਿਫਾਫਾ ਜਿਹੜਾ ਵੀ ਈਜੀ ਯੂਜ਼ ਹੋਣ ਕਰਕੇ ਸਾਰੇ ਜਿਹੜੇ ਵਰਤਦੇ ਆ, ਤੇ ਸਭ ਤੋਂ ਜ਼ਿਆਦਾ ਪ੍ਰੋਬਲਮ ਜਿਹੜੀ ਉਹ ਲਿਫਾਫਾ ਹੀ ਕ੍ਰੀਏਟ ਕਰਦਾ।
ਦੇਖਣ ਨੂੰ ਮਿਲਦਾ ਕਿ ਜੰਗਲੇ ਸਾਰੇ ਲੋਕਾਂ ਨੇ ਅਤੀਕਰਮਣ ਕੀਤਾ, ਇਹਦੇ ਕਿਉਂ ਨਹੀਂ ਖੁਲਵਾਏ ਜਾਂਦੇ?
ਇਹਦੀ ਅਸੀਂ ਹੁਣ ਜਲਦੀ ਹੀ ਵੇਖਿਆ, ਅੱਜ ਮੌਕਾ ਵੇਖ ਲਿਆ, ਇਹਨੂੰ ਇਹ ਜਲਦੀ ਸਾਰਿਆਂ ਨੂੰ ਸਾਫ਼ ਕਰਵਾ ਦਿਆਂਗੇ।
ਸ਼ਹਿਰ ਵਾਸੀਆਂ ਨੂੰ ਇਹ ਵੀ ਪਲਾਸਟਿਕ ਦਾ ਲਿਫਾਫਾ ਨਾ ਵਰਤੋ, ਆਪਣੇ ਘਰੋਂ ਥੈਲਾ ਲੈ ਕੇ ਆਓ, ਉਹਦੇ 'ਚ ਆਪਦਾ ਸਮਾਨ ਖੜੋ ਤੇ ਜਿਹੜਾ ਕੂੜਾ ਕਰਕਟ ਹੈ ਉਹ ਨਾਲੀਆਂ 'ਚ ਨਾ ਸੁੱਟੋ, ਸਾਡੇ ਸਫਾਈ ਸੇਵਕ ਨੂੰ ਦਿਓ ਜਾਂ ਸਾਡੀ ਟਰਾਲੀ 'ਚ ਜਾਂ ਸਾਡੇ ਉੱਪਰ 'ਚ ਪਾਓ। ਗਲੀਆਂ ਦੇ ਵਿੱਚ, ਨਾਲੀਆਂ ਦੇ ਵਿੱਚ ਨਾ ਸੁੱਟਣ ਤਾਂ ਕਿ ਜਿਹੜੇ ਡੱਕੇ ਲੱਗਦੇ ਡੱਕੇ ਨਾ ਲੱਗਣ।